ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਸਾਡਾ ਇੱਥੇ 12th ਡੇ ਆ। ਅਸੀਂ OINP ਦਾ ਪ੍ਰੋਟੈਸਟ ਕਰ ਰਹੇ ਹਾਂ, ਜਿਹੜੀਆਂ ਸਾਡੀਆਂ ਸਕਿੱਲ ਟ੍ਰੇਡ ਦੀਆਂ ਫਾਈਲਸ ਰਿਟਰਨ ਕੀਤੀਆਂ ਸੀ 14 ਨਵੰਬਰ ਨੂੰ, ਉਹਦੇ ਰਿਗਾਰਡਿੰਗ ਅਸੀਂ ਇੱਥੇ ਪਾਰਲੀਮੈਂਟ ਬਿਲਡਿੰਗ ਦੇ ਸਾਹਮਣੇ ਇਕੱਠੇ ਹੋਏ ਹਾਂ ਤਾਂ ਕਿ ਸਾਨੂੰ ਫੇਅਰ ਡਿਸੀਜਨ ਦਿੱਤਾ ਜਾਵੇ, ਸਾਡੀਆਂ ਪ੍ਰੋਸੀਜਰਲ ਕਲੈਰੀਫਿਕੇਸ਼ਨ ਹੋਣ ਸਾਡੀਆਂ ਫਾਈਲਸ ਦੀਆਂ, ਕਿਉਂਕਿ ਅਸੀਂ ਸਾਰਿਆਂ ਨੇ, ਕਿਸੇ ਨੇ 2 ਸਾਲ ਲਗਾ ਵੇਸਟ ਕੀਤੇ ਨੇ ਇਸ ਦੇ ਉੱਤੇ। ਵੇਸਟ ਵੀ ਨਹੀਂ ਕਹਿ ਸਕਦੇ ਕਿ ਮਿਹਨਤ ਆ ਨਾ ਸਾਡੀ ਸਭ ਦੀ। ਕਿਸੇ ਨੂੰ 3 ਸਾਲ ਹੋ ਗਏ ਨੇ। ਅਸੀਂ ਸਭ ਨੇ ਪੜ੍ਹਾਈਆਂ ਕੀਤੀਆਂ, ਇੱਥੇ ਆ ਕੇ ਕੰਮ ਕੀਤਾ, ਜੇ ਵੀ ਇਹਨਾਂ ਨੇ ਕਿਹਾ ਸਰਕਾਰ ਨੇ ਵੀ ਉਹ ਪਾਥਵੇ ਚੂਜ਼ ਕਰਕੇ ਅਸੀਂ ਕੰਮ ਕੀਤਾ ਤੇ ਵੇਟ ਕੀਤੀ ਵੀ ਅੱਜ ਰੋਜ਼ ਸਵੇਰੇ ਉੱਠ ਕੇ ਦੇਖਦੇ ਸੀ ਵੀ ਅੱਜ ਕੁਛ ਰਿਜ਼ਲਟ ਆਊਗਾ, ਅੱਜ ਕੁਛ ਰਿਜ਼ਲਟ ਆਊਗਾ। ਈਵਨ ਕਿ ਜਦੋਂ ਇਹਨਾਂ ਨੇ ਸਾਡੇ ਕੰਮਾਂ ਉੱਤੇ ਰੀਚ ਆਊਟ ਕੀਤਾ, ਫਿਰ ਉਦੋਂ ਉਮੀਦ ਹੋਰ ਵੱਧ ਗਈ ਵੀ ਹਾਂ ਚਲੋ ਸਾਡੀ ਫਾਈਲ 'ਤੇ ਕੁਛ ਕੰਮ ਚੱਲ ਰਿਹਾ ਵਾ, ਵੀ ਐਟਲੀਸਟ ਜੇ ਅੱਜ ਉਹ ਸਾਡੇ ਕੰਮ 'ਤੇ ਉਹਨਾਂ ਨੇ ਰੀਚ ਆਊਟ ਕੀਤਾ ਤਾਂ ਮਤਲਬ ਸਾਡੀ ਫਾਈਲ 'ਤੇ ਕੁਛ ਚੱਲ ਰਿਹਾ, ਤਾਂ ਅੱਜ ਆਜੂ, ਇੱਕ ਹਫ਼ਤੇ 'ਚ ਆਜੂ, ਇੱਕ ਮਹੀਨੇ 'ਚ ਆਜੂ। ਇਹ ਸੋਚਦੇ ਸੋਚਦੇ 2 ਸਾਲ ਲੰਘ ਗਏ ਤੇ ਜਿਹਦੇ ਕਰਕੇ ਕੀ ਕਰੀਏ ਵੀ ਹੁਣ ਸਾਡੇ ਕੋਲ ਵਰਡਸ ਨਹੀਂ ਹੈਗੇ ਵੀ ਅਸੀਂ ਕਿੱਦਾਂ ਐਕਸਪਲੇਨ ਕਰੀਏ ਵੀ ਹੁਣ ਸਾਡਾ ਕੁਛ ਹੋਵੇ, ਹੈ ਨਾ। ਅਸੀਂ ਮਿਹਨਤ ਕੀਤੀ, ਸਾਰਾ ਕੁਛ ਕੀਤਾ। ਸਾਰੇ ਹੁਣ ਕੈਨੇਡਾ ਇਹੀ ਡ੍ਰੀਮ ਲੈ ਕੇ ਆਉਂਦੇ ਆ ਵੀ ਚਲੋ ਇੰਡੀਆ ਦੀਆਂ ਸਰਕਾਰਾਂ ਤੋਂ ਨਿਕਲ ਕੇ ਇੱਥੇ ਆਪਣਾ ਕੁਛ ਕਰੀਏ, ਕੁਛ ਬਣਾਈਏ, ਆਪਣੇ ਘਰਦਿਆਂ ਨੂੰ ਸੁੱਖ ਦਈਏ, ਹੈ ਨਾ। ਹਰੇਕ ਜਵਾਕ ਦਾ ਇਹੀ ਹੁੰਦਾ ਵਾ ਵੀ ਆਪਣੇ ਪੇਰੈਂਟਸ ਨੂੰ ਸੁੱਖ ਦਈਏ।
ਇਨ ਸ਼ਾਰਟ, ਮੈਂ ਸਿਰਫ ਇਹ ਕਹਿਣਾ ਚਾਹੂੰਗੀ ਕਿ ਇਹਨਾਂ ਨੇ ਸਾਡੀਆਂ ਮਿਹਨਤਾਂ ਦਾ ਮੁੱਲ ਪਾਉਣ ਦੀ ਜਗ੍ਹਾ ਸਾਨੂੰ ਫਰਾਡ ਕਹਿ ਕੇ ਸਾਡੀਆਂ ਫਾਈਲਾਂ ਨੂੰ ਵਾਪਸ ਮੋੜ ਦਿੱਤਾ ਆ, ਜੋ ਕਿ ਬਹੁਤ ਜ਼ਿਆਦਾ ਨਾਇਨਸਾਫੀ ਹੈ। ਤੇ ਫਿਰ ਦੁਬਾਰਾ ਤੋਂ ਉਹੀ ਗੱਲ ਕਿ ਅੱਜ ਇਹ ਐਕਸਪੈਰੀਮੈਂਟ ਕਰ ਰਹੇ ਆ ਸਾਡੇ ਤੇ, ਕੱਲ੍ਹ ਨੂੰ ਇਹ ਐਕਸਪੈਰੀਮੈਂਟ ਦੀ ਮਾਤਰਾ ਜਿਹੜੀ ਹੈ, ਨੰਬਰਸ ਜਿਹੜੇ ਆ ਉਹ ਵਧਣਗੇ। ਸੋ ਪਲੀਜ਼ ਸਾਡੀ ਸਾਰਿਆਂ ਨੂੰ ਇਹੀ ਰਿਕੁਐਸਟ ਹੈ ਕਿ ਤੁਸੀਂ ਅੱਗੇ ਆਓ, ਸਾਡੇ ਨਾਲ ਖੜੋ, ਸਾਡੀ ਸਪੋਰਟ ਕਰੋ। ਮੈਂ ਆਪਣੀ ਕਮਿਊਨਿਟੀ ਨੂੰ ਇਹੀ ਕਹਿਣਾ ਚਾਹੁੰਦੀ ਹਾਂ ਕਿ ਅਸੀਂ ਵੀ ਤੁਹਾਡੇ ਬੱਚੇ ਹਾਂ, ਅਸੀਂ ਵੀ ਉਹੀ ਮਿੱਟੀ ਚੋਂ ਆਏ ਹਾਂ ਜਿਹੜੀ ਮਿੱਟੀ ਚੋਂ ਤੁਸੀਂ ਆਏ ਹੋ। ਤੇ ਤੁਸੀਂ ਇੱਥੇ ਰਹਿ ਕੇ ਕੈਨੇਡਾ, ਅਮਰੀਕਾ, ਯੂਕੇ ਵਰਗੇ ਦੇਸ਼ਾਂ ਦੇ ਵਿੱਚ ਰਹਿ ਕੇ ਇੰਨੀ ਸਪੋਰਟ ਕਰਦੇ ਹੋ ਆਪਣੇ ਇੰਡੀਆ, ਆਪਣੇ ਪੰਜਾਬ ਦੇ ਵਿੱਚ, ਤਾਂ ਪਲੀਜ਼ ਜਿਹੜੇ ਬੱਚੇ ਇੱਥੇ ਆ, ਜਿਹੜੇ ਵਰਕਰਸ ਨੇ ਇੱਥੇ ਤੁਹਾਡੀ ਖੁਦ ਦੀ ਕਮਿਊਨਿਟੀ ਦੇ, ਤੁਸੀਂ ਉਹਨਾਂ ਦੀ ਸਪੋਰਟ ਇੱਥੇ ਵੀ ਰਹਿ ਕੇ ਕਰ ਸਕਦੇ ਹੋ। ਤਾਂ ਪਲੀਜ਼ ਸ਼ੁਰੂਆਤ ਉੱਥੋਂ ਕਰੋ ਜਿੱਥੇ ਤੁਸੀਂ ਨੇੜੇ ਹੋ, ਰੈਦਰ ਦੈਨ ਦੂਰ ਦੂਰ ਤੋਂ ਕਰਨ ਦੀ ਬਜਾਏ। Thank you.